ਇੰਨੇ ਚਿਰ 'ਚ ਤਾਂ ਬੈਠ ਕੇ ਗੱਲ ਹੋ ਜਾਂਦੀ ਜੀ, ਜਿੰਨਾ ਹੁਣ ਅੱਜ ਮੰਨ ਲਓ ਅਸੀਂ ਪਿੰਡੋਂ ਤੁਰੇ, ਕਾਲੇ ਕੈਂ ਕੋਲੇ ਆ ਕੇ ਸਾਨੂੰ ਰੋਕਿਆ ਗਿਆ। ਉੱਥੇ ਟਰੈਕਟਰ ਅਸੀਂ ਬਾਹਣਾ ਬੂਹਣਾ ਬੀਜੀ ਲੈ ਕੱਢ ਕੇ, ਬੁੜੀਆਂ ਸਾਡੀਆਂ ਵਿਚਾਰੀਆਂ ਤੁਰ ਕੇ ਆਈਆਂ ਨੇ। ਫਿਰ ਟੋਲ ਤੇ ਆ ਕੇ ਮੰਨ ਲਓ ਜੀ ਕਿੰਨੀ ਕੁੱਟ ਕਟੀਰਾ ਹੋਇਆ ਹੁਣ ਆ ਹੁਣ ਹਾਂਜੀ ਹਾਂਜੀ ਬਿਲਕੁਲ ਜੀ।
ਟੋਲ ਤੇ ਕੁੱਟ ਲਾਠੀ ਚਾਰਜ ਵੀ ਹੋਇਆ ਜੀ?
ਨਹੀਂ ਮੰਨ ਲਾ ਇੰਨੀ ਖਿਆਈ ਕੱਟਣ ਦੀ ਕੀ ਲੋੜ ਸੀ ਜੇ ਸਾਡਾ ਸੀਐਮ ਚੰਗਾ ਹੁੰਦਾ? ਬਹਿ ਕੇ ਗੱਲ ਨਹੀਂ ਸੁਣ ਸਕਦਾ? ਕਿੱਡੀ ਕੁ ਗੱਲ ਆ। ਭਾਨਾ ਕਿਹੜਾ ਕੋਈ ਲਦੇਨ ਹੈ ਵੀ ਜਾਂ ਕੋਈ ਭੱਜਿਆ ਇਹਨਾਂ ਦੀ ਕਸਟਡੀ 'ਚ ਆ, ਆਪਣੇ ਦਸ ਬੰਦੇ ਸੱਦ ਲੈਂਦਾ ਵੀ ਦੱਸੋ ਜੀ ਕੀ ਕਰਨਾ, ਵੀ ਆ ਪਰਚੇ ਕੈਂਸਲ ਕਰ ਦਿੰਦੇ ਆ। ਲੱਖਾਂ ਲੋਕਾਂ ਦੇ ਕਰੋੜਾਂ ਰੁਪਏ ਮੜਵਾਏ ਨੇ ਏਜੰਟਾਂ ਤੋਂ, ਇੱਕ ਰੁਪਿਆ ਕਿਸੇ ਤੋਂ ਠਹਿਨੀ ਖਾਧੀ ਨਹੀਂ। ਜੇ ਠਹਿਨੀ ਖਾਧੀ ਹੁੰਦੀ ਫਿਰ ਇਹ ਕਹਿੰਦੇ ਵੀ ਫਿਰ ਕਿਸੇ ਨੇ ਬੋਲਣਾ ਹੀ ਨਹੀਂ ਸੀ। ਉੱਥੇ ਜਿਹੜਾ ਬੰਦਾ ਸਹੀ ਤੇ ਸੱਚ ਬੋਲਦਾ ਜੀ, ਉਹਦੇ ਗਲ 'ਚ ਅੰਗੂਠਾ ਦਿੰਦੀ ਹੈ ਸਰਕਾਰ। ਇਹ ਸਾਡੇ ਮੰਨ ਲਓ ਜਿਹੜੇ ਸਾਡੀ ਜਿਹੜੀ ਪੁਲਿਸ ਆਈ ਸਾਨੂੰ ਤੰਗ ਕਰਦੀ, ਇਹਨਾਂ ਨੂੰ ਵੀ ਤਾਂ ਚਾਹੀਦਾ ਵੀ ਜਿਹੜੇ ਅਸੀਂ ਸਾਡੇ ਨੇ ਇਹ ਵੀ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਅਸੀਂ ਤਾਂ ਰੋਜ਼ ਰਹਿਣਾ ਇਹਨਾਂ 'ਚ।
ਹਾਂਜੀ, ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਨੌਜਵਾਨਾਂ ਦਾ, ਕਿਸਾਨਾਂ ਦਾ ਹਜੂਮ ਆ ਜਿਹੜਾ ਸੰਗਰੂਰ ਦੇ ਵਿੱਚ ਦਾਖਲ ਹੋ ਚੁੱਕਿਆ ਏ। ਬੈਰੀਕੇਟਿੰਗ ਤੋੜਦੇ ਹੋਏ ਨੌਜਵਾਨ ਜਿਹੜੇ ਸੀਐਮ ਦੀ ਕੋਠੀ ਮੂਹਰੇ ਪਹੁੰਚ ਚੁੱਕੇ ਨੇ। ਸੋ ਬਾਈ ਭਾਨਾ ਸਿੱਧੂ ਦੀ ਟੀਮ ਦੇ ਵੀਰ ਨੇ ਨੌਜਵਾਨ ਜਿਹੜੇ ਨਾਲ ਕੰਮ ਕਰਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਸਰਕਾਰ ਨੂੰ, ਜਿਹੜਾ ਸਿਸਟਮ ਆ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ? ਕਿਉਂਕਿ ਜਿੰਨਾ ਸਿਸਟਮ, ਜਿੰਨਾ ਤਾਮਜਾਮ ਇੱਥੇ ਲਗਾਇਆ ਗਿਆ ਹੈ, ਪੁਲਿਸ ਛਾਉਣੀ 'ਚ ਸੰਗਰੂਰ ਨੂੰ ਤਬਦੀਲ ਕੀਤਾ ਗਿਆ ਸੀ। ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਤਾਂ ਇਹ ਸਾਰੇ ਸਿਸਟਮ ਨੂੰ?
ਇੰਨੇ ਚਿਰ 'ਚ ਤਾਂ ਬੈਠ ਕੇ ਗੱਲ ਹੋ ਜਾਂਦੀ ਜੀ, ਜਿੰਨਾ ਹੁਣ ਅੱਜ ਮੰਨ ਲਓ ਅਸੀਂ ਪਿੰਡੋਂ ਤੁਰੇ, ਕਾਲੇ ਕੈਂ ਕੋਲੇ ਆ ਕੇ ਸਾਨੂੰ ਰੋਕਿਆ ਗਿਆ। ਉੱਥੇ ਟਰੈਕਟਰ ਅਸੀਂ ਬਾਹਣਾ ਬੂਹਣਾ ਬੀਜੀ ਲੈ ਕੱਢ ਕੇ, ਬੁੜੀਆਂ ਸਾਡੀਆਂ ਵਿਚਾਰੀਆਂ ਤੁਰ ਕੇ ਆਈਆਂ ਨੇ। ਫਿਰ ਟੋਲ ਤੇ ਆ ਕੇ ਮੰਨ ਲਓ ਜੀ ਕਿੰਨੀ ਕੁੱਟ ਕਟੀਰਾ ਹੋਇਆ ਹੁਣ ਆ ਹੁਣ ਹਾਂਜੀ ਹਾਂਜੀ ਬਿਲਕੁਲ ਜੀ, ਲਾਠੀ ਚਾਰਜ ਹੋਇਆ ਜੀ ਉੱਥੇ।
ਟੋਲ ਤੇ ਕੁੱਟ ਲਾਠੀ ਚਾਰਜ ਵੀ ਹੋਇਆ ਜੀ? ਜੀ।
ਉੱਥੇ ਮੁੰਡਿਆਂ ਨਾਲ ਜਦੋਂ ਹੱਥੋਂ ਪਾਈ ਹੋ ਗਈ, ਫਿਰ ਹੁਣ ਸ਼ਾਂਤ ਮਾਹੌਲ ਨਾਲ ਦੁਬਾਰੇ ਹੁਣ ਮੰਨ ਲਓ ਜੀ ਉੱਥੇ ਬੰਦੇ ਬੈਠੇ ਨੇ। ਅਸੀਂ ਤਾਂ ਆਪ ਪਿੰਡਾਂ ਵਿੱਚ ਹੀ ਤੁਰ ਤੁਰ ਕੇ ਆਏ ਆ ਜੀ, ਕਿਵੇਂ ਟਰੈਕਟਰ ਬਾਣਾ ਵੀ ਲੈ ਕੱਢ ਕੇ ਜੀ, ਕਿੱਧਰ ਦੀ ਟਰਾਲੀਆਂ ਕੱਢੀਆਂ ਨੇ, ਕਿਤੇ ਕੋਈ ਖਾਲ ਪੱਕਾ ਆਇਆ ਕਰੇ, ਕਿਤੇ ਕੋਈ ਮੰਨ ਲਾ ਜੀ ਸੂਆ ਆ ਗਿਆ, ਉੱਥੋਂ ਡੰਡੀਆਂ ਵੀ ਤਾਂ ਇੰਨਾ ਟਾਈਮ ਹੋ ਗਿਆ ਜੀ। ਕਿੰਨਾ ਵੱਜ ਕੇ ਦੇਖ ਕਾਕਾ ਟਾਈਮ, ਕਿ ਤਿੰਨ ਵੱਜਣ ਵਾਲੇ ਨੇ।
ਤਿੰਨ ਵਜੇ ਨਾਲ ਆ ਜੀ, ਹਜੇ ਤਾਂ ਡੇਢ ਸੌ ਟਰਾਲੀ ਘੱਟੋ ਘੱਟ ਪਿੱਛੇ ਖੜੀ ਆ ਟੋਲ ਤੇ ਜੀ। ਸਾਡੇ
ਅੱਛਾ, ਹਾਲੇ ਹੋਰ ਵੀ ਪਿੱਛੇ ਰੋਕੇ ਪਏ ਨੇ
ਆ ਹੁਣ
ਆਈ ਨਹੀਂ ਜੀ, ਆਈ ਟਰਾਲੀਆਂ ਇਹ ਸਾਰੀਆਂ ਉੱਥੋਂ ਤਾਂ ਵੀਹ ਤੀਹ ਕੁ ਨਹੀਂ ਸਾਰੀਆਂ, ਡੇਢ ਸੌ ਦੋ ਸੌ ਟਰਾਲੀ ਟੋਲ ਤੇ ਖੜੀ ਆ ਜੀ। ਕੁਛ ਸਾਡੇ ਅਜੇ ਪਿੰਡਾਂ ਤੋਂ ਸਾਡੇ ਤਾਂ ਚਾਰ ਕੁ ਕਿਲੋਮੀਟਰ ਦੀ ਬਾਹਰ ਆ ਕੇ ਘੇਰਨ ਲੱਗ ਗਏ ਸੀ ਜੀ। ਸਾਡੀਆਂ ਪਿੰਡ ਦੀਆਂ ਟਰਾਲੀਆਂ ਪਿੱਛੇ ਖੜੀਆਂ ਨਹੀਂ ਇਹ ਤਾਂ ਬਹੁਤ ਜ਼ਿਆਦਾ।
ਲੱਗਦਾ ਬਾਈ ਕੋਈ ਐਡਾ ਬੜਾ ਇਹ ਸਿਸਟਮ ਸੀਗਾ ਜਿਸ ਤਰ੍ਹਾਂ ਬਣਾਇਆ ਗਿਆ ਇਹ ਜਿਹੜਾ ਦਿਖਾਇਆ ਗਿਆ ਹੈ? ਕਿਉਂਕਿ ਲੋਕਤੰਤਰ ਆ, ਲੋਕਤੰਤਰ 'ਚ ਹਰ ਇੱਕ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦਾ ਹੱਕ ਆ। ਇੱਥੇ ਆ ਕੇ ਧਰਨਾ ਲਾਉਣਾ ਸੀਗਾ ਤੇ ਉਹ ਮੰਗ ਆਪਣੀ ਰੱਖਣੀ ਸੀਗੀ। ਲੱਗਦਾ ਹੈ ਕਿ ਇੰਨਾ ਤਾਮਜਾਮ ਜਿਹੜਾ ਇੰਨਾ ਖਰਚਾ ਕੀਤਾ ਗਿਆ ਏ, ਕਹਿੰਦਾ ਸੀਗਾ ਪੰਜਾਬ ਦਾ ਪੁੱਤਾਂ ਪੰਜਾਬ ਦਾ ਭਲਾ ਕਰੂੰਗਾ, ਐਦਾਂ ਭਲਾ ਹੋਊਗਾ ਬਾਈ?
ਇਹ ਪੰਜਾਬ ਦਾ ਪੁੱਤ ਲੱਗਦਾ ਨਹੀਂ ਜੀ, ਗੱਲਾਂ 'ਚ ਸੀਗਾ, ਗੱਲਾਂ 'ਚ ਇਹ ਮੰਨ ਲਾ ਇਹ ਨਕਲੀ ਵਾਲਾ ਸਿਸਟਮ ਰਹਿ ਗਿਆ। ਇਹ ਨਾ ਕੈਪਟਨ ਅਮਰਿੰਦਰ ਸਿੰਘ ਨੂੰ ਵਧੀਆ ਕਹਾ ਗਿਆ, ਕਿਉਂਕਿ ਜਦੋਂ ਦਿੱਲੀ ਗਏ ਆ ਇੰਨਾ ਤਾਂ ਅਮਰਿੰਦਰ ਸਿੰਘ ਨੇ ਨਹੀਂ ਤੰਗ ਕਰਿਆ ਸੀ। ਉਦੋਂ ਵੀ ਆਪਾਂ ਲੰਘ ਲੰਘ ਗਏ ਆ, ਉਦੋਂ ਵੀ ਤਾਂ ਇਹੀ ਪੁਲਿਸ ਸੀ, ਕੱਲਾ ਮੰਨ ਲਾ ਸੀਐਮ ਹੀ ਬਦਲਿਆ। ਉਦੋਂ ਆਪਾਂ ਵਧੀਆ ਤਰੀਕੇ ਨਾਲ ਜਾ ਕੇ ਦਿੱਲੀ ਸ਼ਾਂਤਮਈ ਨਾਲ ਬਹਿ ਗਏ। ਅੱਜ ਇੰਨਾ ਧੱਕਾ ਹੋਇਆ ਰਹੇ ਰੱਬ ਦਾ ਨਾ। ਤੁਸੀਂ ਐਂ ਲਾ ਲਓ, ਆਹ ਦੇਖ ਹਲੇ ਵੀ ਲਿਆ ਆਹ ਲੱਗੇ ਪਏ ਨੇ, ਬਾਣਾ ਵਿੱਚ ਦੀ ਆਏ ਆ, ਟਰੈਕਟਰ ਬਾਣਾ ਵਿੱਚ ਦੀ ਲਿਆਏ ਆ।
ਜੀ।
ਨਹੀਂ ਮੰਨ ਲਾ ਇੰਨੀ ਖਿਆਈ ਕੱਟਣ ਦੀ ਕੀ ਲੋੜ ਸੀ ਜੇ ਸਾਡਾ ਸੀਐਮ ਚੰਗਾ ਹੁੰਦਾ? ਬਹਿ ਕੇ ਗੱਲ ਨਹੀਂ ਸੁਣ ਸਕਦਾ? ਕਿੱਡੀ ਕੁ ਗੱਲ ਆ। ਭਾਨਾ ਕਿਹੜਾ ਕੋਈ ਲਦੇਨ ਹੈ ਵੀ ਜਾਂ ਕੋਈ ਭੱਜਿਆ ਇਹਨਾਂ ਦੀ ਕਸਟਡੀ 'ਚ ਆ, ਆਪਣੇ ਦਸ ਬੰਦੇ ਸੱਦ ਲੈਂਦਾ ਵੀ ਦੱਸੋ ਜੀ ਕੀ ਕਰਨਾ, ਵੀ ਆ ਪਰਚੇ ਕੈਂਸਲ ਕਰ ਦਿੰਦੇ ਆ। ਇਹਨੇ ਕਿਹੜਾ ਕੋਈ ਗਲਤ ਕਰਿਆ? ਗਲਤ ਕਰਿਆ ਤੁਸੀਂ ਦੱਸੋ।
ਸੀਐਮ ਸਾਹਿਬ ਅਕਸਰ ਕਹਿੰਦੇ ਸੀਗੇ ਕਿ ਧਰਨੇ ਨਾ ਲਾਓ, ਸਾਡੀ ਕੋਠੀ ਅੱਗੇ ਆ ਜਾਓ, ਸਾਡੇ ਦਫ਼ਤਰ ਆ ਜਾਓ, ਬੈਠ ਕੇ ਗੱਲ ਕਰੋ। ਅੱਜ ਰੋਡ ਜਾਮ ਹੋਏ ਨੇ, ਬਹੁਤ ਸਾਰੇ ਲੋਕ ਵੀ ਪਰੇਸ਼ਾਨ ਹੋਏ ਨੇ। ਇਹ ਕੀ ਸੀਐਮ ਸਾਹਿਬ ਦੇ ਕਾਰਨ ਹੋਏ ਨੇ ਜਾਂ ਇਹ ਲੋਕਾਂ ਦੇ ਕਾਰਨ ਹੋਏ ਨੇ ਜੀ?
ਵੀਰੇ, ਲੋਕਾਂ ਨੇ ਤਾਂ ਆਵਾਜ਼ ਉਠਾਉਣੀ ਹੈ ਵੀ ਅੱਜ ਪਹਿਲਾਂ ਸਾਡਾ ਮੰਨ ਲਾ ਦੀਪ ਸਿੱਧੂ ਵਗ ਗਿਆ, ਸੰਦੀਪ ਨੰਗਲ ਵਗ ਗਿਆ, ਸਿੱਧੂ ਮੂਸੇਵਾਲਾ ਵਗ ਗਿਆ, ਵੀ ਯਾਰ ਕਿਤੇ ਇਹਨੂੰ ਨਾ ਕੁਛ ਹੋ ਜਾਏ ਜਵਾਕ ਨੂੰ। ਸਾਡੇ ਕੋਲੇ ਬੋਲਣ ਵਾਲੇ ਕਿਹੜੇ ਰਹਿ ਗਏ? ਪੰਜ ਸੱਤ ਕੁ ਬੰਦੇ ਨੇ ਜਿਹੜੇ ਆਵਾਜ਼ ਚੱਕਦੇ ਨੇ ਪੰਜਾਬ ਦੀ, ਜਿਵੇਂ ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਮੰਨ ਲਾ ਪੰਜ ਸੱਤ ਹੋਰ ਨੇ ਬੁਲਾਰੇ ਸਾਡੇ ਕੋਲੇ। ਸਾਨੂੰ ਇਹ ਬੁਲਾਰੇ ਬਣਾਉਣ ਦੀ ਜ਼ਰੂਰਤ ਕਿਉਂ ਪੈਂਦੀ ਆ? ਜੇ ਸਰਕਾਰ ਵੀਰੇ ਕੁਛ ਕਰਦੀ ਹੋਵੇ, ਕਿੰਨੇ ਲੋਕਾਂ ਦੇ ਕਰੋੜਾਂ, ਲੱਖਾਂ ਲੋਕਾਂ ਦੇ ਕਰੋੜਾਂ ਰੁਪਈਏ ਮੁੜ ਗਏ, ਲੱਖਾਂ ਲੋਕਾਂ ਦੇ ਕਰੋੜਾਂ ਰੁਪਈਏ ਮੁੜਵਾਏ ਨੇ ਏਜੰਟਾਂ ਤੋਂ। ਇੱਕ ਰੁਪਈਆ ਕਿਸੇ ਤੋਂ ਠਹਿਨੀ ਖਾਧੀ ਨਹੀਂ। ਜੇ ਠਹਿਨੀ ਖਾਧੀ ਹੁੰਦੀ ਫਿਰ ਇਹ ਕਹਿੰਦੇ ਵੀ ਫਿਰ ਕਿਸੇ ਨੇ ਬੋਲਣਾ ਹੀ ਨਹੀਂ ਸੀ। ਫਿਰ ਤਾਂ ਢੱਡਰੀਆਂ ਵਾਲੇ ਵਾਂਗੂ ਇਹਨਾਂ ਦੀ ਬੋਲੀ ਬੋਲਣ ਲੱਗ ਜਾਂਦਾ, ਜਿਵੇਂ ਢੱਡਰੀਆਂ ਵਾਲਾ ਨਹੀਂ ਹੁਣ ਕਿੰਨੀ ਗਨਮੈਨ ਮਿਲੇ ਪਏ ਨੇ ਜੀ। ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਜੇਲ੍ਹ 'ਚ ਸਿੱਟਿਆ ਪਿਆ, ਉਹ ਵੀ ਤਾਂ ਸਿੱਖੀ ਦਾ ਪ੍ਰਚਾਰ ਕਰਦਾ ਸੀ। ਢੱਡਰੀ ਵਾਲੇ ਨੇ ਵੀ ਸਿੱਖੀ ਦਾ ਪ੍ਰਚਾਰ ਕੀਤਾ। ਢੱਡਰੀਆਂ ਵਾਲੇ ਨੂੰ ਤਾਂ ਗਨਮੈਨ ਮਿਲੇ ਪਏ ਨੇ ਜੀ, ਉਹਨਾਂ ਨੂੰ ਚੱਕ ਕੇ ਉੱਥੇ। ਜਿਹੜਾ ਬੰਦਾ ਸਹੀ ਤੇ ਸੱਚ ਬੋਲਦਾ ਜੀ, ਉਹਦੇ ਗਲ 'ਚ ਗੂਠਾ ਦਿੰਦੀ ਹੈ ਸਰਕਾਰ ਵੀ ਸਿੱਖੀ ਦੀ ਗੱਲ ਕਿਉਂ ਕਰਦੇ ਆ? ਤੁਹਾਡੇ ਸਿਰ ਤੇ ਬਾਈ ਜੀ ਪੱਗ ਬੰਨੀ ਮਾੜੀ ਗੱਲ ਹੈ? ਸਰਦਾਰ ਹੋਣਾ, ਸਰਦਾਰੀਆਂ ਕਿਤੇ ਊਂ ਤਾਂ ਨਹੀਂ ਮਿਲੀਆਂ। ਸਾਡੇ ਗੁਰੂਆਂ ਨੇ ਸਾਰਾ ਸਾਰਾ ਪਰਿਵਾਰ ਵਾਰਤਾ। ਸਾਡਾ ਤਾਂ ਚੱਲ ਕੱਲਾ ਭਾਨਾ ਹੀ ਆ, ਭਾਨੇ ਦੇ ਮਗਰ ਅੱਜ ਕਰੋੜਾਂ ਲੋਕ ਨੇ, ਉਦੋਂ ਤਾਂ ਕੁਛ ਨੇ ਗੱਲ ਵੀ ਨਹੀਂ ਸੁਣੀ। ਦੋ ਸਾਹਿਬਜ਼ਾਦੇ ਨੀਹਾਂ 'ਚ ਚਿਣੇ, ਫੇਰ ਅਸੀਂ ਭਿੰਡਰਾਂ ਵਾਲਾ ਲੰਘਾ ਲਿਆ ਕੋਲੋਂ, ਦੀਪ ਸਿੱਧੂ ਹੋਰਾਂ ਦੀ ਨਹੀਂ ਗੱਲ ਸੁਣੀ ਅਸੀਂ। ਤਾਂ ਲੋਕਾਂ ਨੂੰ ਬੇਨਤੀ ਕਰੀ ਆ ਵੀ ਇਕਜੁੱਟ ਹੋ ਜਾਓ ਜੇ ਆਪਾਂ ਕੁਝ ਬਚਾਉਣਾ ਆਪਦਾ। ਤਾਂ ਬੇਨਤੀ ਕਰੀ ਆ, ਤਾਂ ਵੀਰੇ ਲੋਕ ਸੜਕਾਂ ਤੇ ਉਤਰੇ ਨੇ।
ਬਾਈ ਜੀ, ਲੋਕ ਇਹ ਵੀ ਕਹਿ ਰਹੇ ਨੇ ਕਿ ਭਾਨੇ ਤੋਂ ਡਰ ਲੱਗਦਾ, ਇਹ ਸਿਆਸੀ ਜਿਹੜਾ ਜ਼ਮੀਨ ਆ ਸੀਐਮ ਸਾਹਿਬ ਦੀ ਜਾਂ ਇਹਨਾਂ ਦੀ ਪਾਰਟੀ ਦੀ, ਉਹ ਖੁਸਦੀ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਹਜੂਮ ਭਾਨੇ ਦੇ ਨਾਲ ਜੁੜਿਆ ਜੀ।
ਬਿਲਕੁਲ ਜੀ, ਚੌਵੀ ਵਾਲੀਆਂ ਵੋਟਾਂ 'ਚ ਹੀ ਪਤਾ ਲੱਗ ਜੂ ਇਹਨਾਂ ਨੂੰ ਵੀ ਇਹਨਾਂ ਦਾ ਬਣਦਾ ਕੀ ਆ। ਅਸੀਂ ਨਹੀਂ ਕਹਿੰਦੇ, ਸਾਰੇ ਲੋਕ ਕਹਿੰਦੇ ਨੇ। ਜਿੰਨੀ ਵੀ ਜਨਤਾ ਦੁਖੀ ਹੋਈ ਖੜੀ ਆ, ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ, ਵਾਅਦੇ ਤਾਂ ਇਹਨਾਂ ਦੇ ਖੋਖਲੇ ਨਿਕਲੀ ਜਾਂਦੇ ਨੇ। ਕੋਈ ਵਾਅਦਾ ਪੂਰਾ ਹੋਇਆ? ਇੱਕ ਵੀ ਨਹੀਂ ਵਾਅਦਾ। ਤੁਸੀਂ ਇੱਕ ਦਿਖਾ ਦਿਓ। ਸਾਰੇ ਲੋਕਾਂ ਨੇ ਪੂਰੇ ਚਾਅ ਨਾਲ ਮੁੱਖ ਮੰਤਰੀ ਬਣਾਇਆ ਸੀ, ਸਰਕਾਰ ਬਣਾਈ ਸੀ। ਕਿੰਨੇ ਇਹਦੇ ਮੰਨ ਲਾ ਖਾਤੇ 'ਚ ਮੈਸੇਜ ਸੈਂਡ ਕਰੇ ਸੀਗੇ ਵੀ ਯਾਰ ਸਾਨੂੰ ਸੀਐਮ bhagwant mann ਚਾਹੀਦਾ।
ਇਦਾਂ ਤਾਂ ਬਾਈ ਜਿੱਦਾਂ ਹੁਣ ਇੱਥੇ ਤਸ਼ੱਦਦ ਹੋ ਰਿਹਾ ਹੈ, ਪੱਤਰਕਾਰਾਂ ਦੇ ਕੈਮਰੇ ਖੋਏ ਜਾ ਰਹੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਪੱਤਰਕਾਰਾਂ ਨੂੰ ਕਵਰੇਜ ਤੋਂ ਰੋਕਿਆ ਜਾ ਰਿਹਾ ਹੈ। ਇਦਾਂ ਤਾਂ ਸੈਂਟਰ ਦੀ ਸਰਕਾਰ ਜਦੋਂ ਖੇਤੀ ਕਾਨੂੰਨਾਂ ਦੇ ਖਿਲਾਫ ਗਏ ਸੀਗੇ, ਉਹਨਾਂ ਨੇ ਨਹੀਂ ਕੀਤਾ, ਇਹ ਤਾਂ ਬਹੁਤ ਅੱਗੇ ਲੰਘ ਗਈ ਹੈ ਸਰਕਾਰ।
ਇਹ ਸਾਡੇ ਮੰਨ ਲਾ ਜਿਹੜੇ ਸਾਡੀ ਜਿਹੜੀ ਪੁਲਿਸ ਆਈ ਸਾਨੂੰ ਤੰਗ ਕਰਦੀ, ਇਹਨਾਂ ਨੂੰ ਵੀ ਤਾਂ ਚਾਹੀਦਾ ਵੀ ਜਿਹੜੇ ਅਸੀਂ ਸਾਡੇ ਨੇ ਇਹ ਵੀ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਅਸੀਂ ਤਾਂ ਰੋਜ਼ ਰਹਿਣਾ ਇਹਨਾਂ 'ਚ।
ਜੀ।
ਵੀ ਇਹਨਾਂ ਦੇ ਨਹੀਂ ਕੈਮਰੇ ਖੋਹਣੇ ਚਾਹੀਦੇ। ਹੁਣ ਮੰਨ ਲਾ ਅੱਜ ਤੁਹਾਡਾ ਕਿਸ ਕੈਮਰਾ ਖੋਹਿਆ ਗਿਆ, ਕੱਲ੍ਹ ਨੂੰ ਤੁਸੀਂ ਇਹਨਾਂ ਦੇ ਉਲਟ ਵੀ ਲਾਓਗੇ। ਕਿੰਨਾ ਕੁ ਚਿਰ ਬੰਦਾ ਚੁੱਪ ਕਰ ਜੂ ਜੀ? ਆਖਰ ਨੂੰ ਬੋਲੂਗਾ ਤਾਂ ਹੈਗਾ ਹੀ। ਅੱਜ ਤੁਹਾਡਾ ਕੈਮਰਾ ਖੋਹਿਆ, ਕੱਲ੍ਹ ਨੂੰ ਇਹਨਾਂ ਦਾ ਖੋਹ ਲੈਣਗੇ। ਇਹ ਤਾਂ ਮਾੜੀ ਗੱਲ ਨਹੀਂ ਨਾ। ਆਪਾਂ ਤਾਂ ਸੱਚ ਹੀ ਦਿਖਾਉਂਦੇ ਹੋ ਤੁਸੀਂ ਕੈਮਰੇ 'ਚ ਕੈਦ ਕਰਕੇ ਕਿ ਝੂਠ ਦਿਖਾਉਂਦੇ ਹੋ?
ਨਹੀਂ, ਜੋ ਕੁਝ ਹੋ ਰਿਹਾ ਅਸੀਂ ਉਹੀ ਦਿਖਾ ਰਹੇ ਹਾਂ।
ਉਹੀ ਦਿਖਾਉਂਦੇ ਆ ਜੀ।
ਪ੍ਰਸ਼ਾਸਨ ਨੇ ਰੋਕੇ ਨੇ ਤਾਂ ਰੋਕ ਕੇ ਦਿਖਾ ਦਿੰਦੇ ਹਾਂ, ਬੈਰੀਕੇਡਿੰਗ ਟੁੱਟੇ ਨੇ ਤਾਂ ਟੁੱਟੇ ਦਿਖਾ ਦਿੰਦੇ ਹਾਂ, ਜੋ ਵੀ ਹੈਗਾ ਅਸੀਂ ਉਹੀ ਦਿਖਾਉਣਾ।
ਹੁਣ ਅਸੀਂ ਦਸ ਵਜੇ ਦੇ ਪਿੰਡ ਚੱਲੇ ਆ ਜੀ, ਉਰੇ ਪਹੁੰਚੇ ਸੰਗਰੂਰ ਤਿੰਨ ਵਜੇ। ਪੰਜ ਘੰਟਿਆਂ ਦਾ ਤਾਂ ਰਸਤਾ ਨਹੀਂ, ਪੰਜ ਘੰਟੇ ਤਾਂ ਬੰਦੇ ਦਿੱਲੀ ਵਗ ਜਾਂਦੇ। ਅਸੀਂ ਆਏ ਆ ਬਾਣਾ ਵਿੱਚ ਦੀ ਜੀ, ਕਿਤੇ ਆਹ ਬੱਟ ਟਪਾ ਲਾ, ਆਹ ਟਰੈਕਟਰ ਟਪਾ ਲਾ, ਕਿਤੇ ਟਰੈਕਟਰ ਖੜ ਗਿਆ, ਆਂਟ ਕੱਢੀ ਕਿਸੇ ਦੀ, ਕਹੀ ਚੱਕੀ ਕਿਸੇ ਦਾ, ਕਿਵੇਂ ਕਰਕੇ ਲਏ ਆ ਜੀ। ਸਾਨੂੰ ਪਤਾ ਵੀ ਇੱਥੇ ਅਸੀਂ ਕਿਵੇਂ ਪਹੁੰਚੇ ਆ।
ਹੁਣ ਬਾਈ ਜੀ ਕੀ ਅੱਗੇ ਲੱਗ ਰਿਹਾ ਇੱਥੇ, ਕਿੱਦਾਂ ਦਾ ਹੁਣ ਹੋਊਗਾ ਧਰਨਾ, ਪੱਕਾ ਲੱਗੂਗਾ ਜਾਂ ਕਿੱਦਾਂ, ਕੀ ਕੋਈ ਹੋਇਆ ਇਹਦੇ ਤੇ ਵਿਚਾਰ?
ਵਿਚਾਰ ਹੋਈ ਜਾਂਦੀ ਹੈ ਜੀ ਵੀ ਆਹ ਹੁਣ ਵਾਲਾ ਸਿਸਟਮ ਕਰਕੇ ਆਪਾਂ ਐਦੂ ਬਾਅਦ ਬੈਠਣ ਦੀ ਤਰੀਕਾ ਰੱਖਾਂਗੇ ਵੀ ਜਿੰਨਾ ਚਿਰ ਬਹਿੰਦੇ ਨਹੀਂ ਉਹਨਾਂ ਚਿਰ ਪੱਕਾ ਹੀ ਧਰਨਾ।
ਜੀ।
ਕਿਉਂ ਅਸੀਂ ਪਿੰਡੋਂ ਨਾ ਦੇਗੇ ਦੂਗੇ ਨਾਲ ਲਏ ਆ, ਰਾਸ਼ਨ ਲਏ ਆ ਉਹਦਾ ਨਾਲ ਚੱਕ ਕੇ, ਦੁੱਧ ਵਗੈਰਾ ਸਾਰਾ ਕੁਝ, ਵੀ ਲੰਗਰ ਪਾਣੀ ਇੱਥੇ ਹੀ ਚੱਲੂ। ਗੁਰੂ ਨਾਨਕ ਦੇਵ ਦਾ ਚਲਾਇਆ ਹੋਇਆ ਲੰਗਰ ਆ ਤੇਰਾਂ ਰੁਪਈਆਂ ਵਾਲਾ ਨਾ, ਵੀਹ ਰੁਪਈਆਂ ਵਾਲਾ, ਤੇਰਾਂ ਤੇਰਾਂ ਤੋਲੀ ਜਾਊ। ਬਸ ਜਿੰਨੇ ਦਿਨ ਸਿਸਟਮ ਚੱਲੂ ਉਹਨੇ ਦਿਨ ਲੰਗਰ ਚੱਲੂ।
ਦਿੱਲੀ ਵਾਲਾ ਮਾਹੌਲ ਬਣਾ ਦੇਣਾ ਪੂਰਾ।
ਫਿਰ ਆਪ ਹੀ ਬਣ ਜੂ ਵੀਰੇ ਜੇ ਨਾ ਗੱਲ ਸੁਣੀ ਕਿਸੇ ਨੇ।
ਜੀ ਜੀ। ਨਾਮ ਕੀ ਹੈ ਜੀ ਆਪਣਾ?
ਸੁਖਪਾਲ ਸਿੰਘ ਜੀ।
ਸੁਖਪਾਲ ਸਿੰਘ ਵੀਰ ਵੀ ਨੇ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਿਸਟਮ ਨੂੰ? ਕਿਉਂਕਿ ਕਿਹਾ ਜਾ ਰਿਹਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਇਨਸਾਫ ਮਿਲੂਗਾ। ਕਿਸ ਤਰ੍ਹਾਂ ਦਾ ਇਨਸਾਫ ਮਿਲ ਰਿਹਾ ਹੈ? ਲੋਕ ਹੱਕ ਮੰਗਣ ਲਈ ਆਪਣਾ ਆ ਰਹੇ ਨੇ, ਆਪਣੀਆਂ ਗੱਲਾਂ ਰੱਖਣ ਆ ਰਹੇ ਨੇ। ਕਿਹਾ ਜਾ ਰਿਹਾ ਸੀ ਕਿ ਤੁਸੀਂ ਰੋਡਾਂ ਤੇ ਨਾ ਬੈਠੋ, ਕੋਠੀ ਆ ਜਾਓ, ਦਫ਼ਤਰ ਆ ਜਾਓ, ਪਰ ਅੱਜ ਰੋਡਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਹੀ ਰੋਕਿਆ ਜਾ ਰਿਹਾ।
ਇਹ ਇਹਨਾਂ ਨੇ ਸਵਾਲ ਪੁੱਛਣ ਲਾਏ ਸੀ ਜੀ, ਉਹੀ ਲੋਕ ਹੁਣ ਪੁੱਛ ਰਹੇ ਨੇ ਅੱਜ। ਜਿਵੇਂ ਹੁਣ ਤੁਸੀਂ ਕੈਮਰੇ ਲਈ ਦੱਸ ਕੇ ਹਟਿਆ, ਘੱਟੋ ਘੱਟ ਮੇਰੇ ਨਾਲ ਆਪਦੇ ਅੱਠ ਨੌ ਮੁੰਡੇ ਪਿੰਡੋਂ ਸੀ, ਉਹਨੂੰ ਅਰੈਸਟ ਕਰਕੇ ਵੀ ਲੈ ਗਏ ਤੇ ਹਨਾ ਕਾਲੇ ਕੇ ਆ ਗਏ, ਤੇ ਉਹਨਾਂ ਦੇ ਵੀ ਫੋਨ ਫਾਨ ਸਾਰਿਆਂ ਦੇ ਖੋਹੇ ਗਏ ਨੇਗੇ ਇਹਨਾਂ ਨੇ।
ਜੀ ਜੀ। ਸੋ ਕਿਤੇ ਨਾ ਕਿਤੇ ਰੋਸ ਜੀ
ਮੇਨ ਗੱਲ ਉਹੀ ਹੈ ਜੀ, ਇਹਨਾਂ ਦੀ ਬੇਟੀ ਨੇ ਬੋਲਿਆ ਸੀ, ਕਹਿੰਦੀ ਜੋ ਸਾਡੇ ਨਹੀਂ ਹੋ ਸਕੇ ਉਹ ਪੰਜਾਬ ਦੇ ਕਿੱਥੋਂ ਹੋ ਜਾਣਗੇ। ਉਹ ਗੱਲ ਸਾਬਤ ਹੋਣ ਲੱਗ ਗਈ ਜੀ।
ਉਹ ਸਾਬਤ ਹੋ ਰਹੀ ਆ।
ਹਾਂਜੀ, ਆਹ ਸਾਬਤ ਹੀ ਹੋ ਰਹੀ ਹੈ ਜੀ, ਪਤਾ ਲੱਗ ਰਿਹਾ ਹੁਣ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਭਾਨੇ ਬਾਈ ਦੀ ਟੀਮ ਦੇ ਮੈਂਬਰ। ਇਹਨਾਂ ਦਾ ਕਹਿਣਾ ਹੈ ਕਿ ਜੋ ਇਹਨਾਂ ਦੇ ਪਰਿਵਾਰ ਵੱਲੋਂ ਸੀਐਮ ਸਾਹਿਬ ਦੀ ਬੇਟੀ ਨੇ ਬੋਲਿਆ ਸੀ, ਜੋ ਕਹਿੰਦੇ ਸਾਡਾ ਨਹੀਂ ਹੋਇਆ ਉਹ ਪੰਜਾਬ ਦਾ ਕਿੱਥੋਂ ਹੋ ਜਾਊਗਾ। ਨੌਜਵਾਨਾਂ ਦਾ ਕਹਿਣਾ ਹੈ ਉਹੀ ਗੱਲ ਸੱਚੀ ਹੋ ਰਹੀ ਆ। ਸੋ ਬੈਰੀਕੇਟਿੰਗ ਤੋੜ ਕੇ ਨੌਜਵਾਨ ਨੇ ਜਿਹੜੇ ਸੀਐਮ ਦੀ ਕੋਠੀ ਅੱਗੇ ਪਹੁੰਚ ਚੁੱਕੇ ਨੇ। ਕਿਤੇ ਨਾ ਕਿਤੇ ਜਿਹੜਾ ਸਰਕਾਰੀ ਤੰਤਰ ਆ ਉਹ ਫੇਲ ਹੋਇਆ ਏ, ਇੱਥੇ ਨੌਜਵਾਨ ਨੇ ਜਿਹੜੇ ਪਹੁੰਚੇ ਨੇ। ਸੋ ਅੱਗੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਏ, ਕਦੋਂ ਸੀਐਮ ਆ ਜਿਹੜਾ ਇਹਨਾਂ ਦੀਆਂ ਮੰਗਾਂ ਮੰਨਦਾ ਏ, ਕਦੋਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਂਦਾ, ਪਰਚੇ ਰੱਦ ਕੀਤੇ ਜਾਂਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਧੂਰੀ।